ਸ਼੍ਰੀਨਗਰ ਅੱਤਵਾਦੀ ਹਮਲੇ ਵਿੱਚ ਮਰਨ ਵਾਲੇ ਨੌਜਵਾਨ ਦੋਸਤ ਅਜਨਾਲਾ ਦੇ ਪਿੰਡ ਚਮਿਆਰੀ ਦੇ ਰਹਿਣ ਵਾਲੇ, ਪੂਰਾ ਪਿੰਡ ਚਮਿਆਰੀ 'ਚ ਸੋਗ ਦੀ ਲਹਿਰ। ਮ੍ਰਿਤਕ ਨੌਜਵਾਨ ਅੰਮ੍ਰਿਤਪਾਲ ਸਿੰਘ ਅਤੇ ਰੋਹਿਤ ਮਸੀਹ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਜੰਮੂ ਕਸ਼ਮੀਰ ਅਤੇ ਸ਼੍ਰੀਨਗਰ ਵਿੱਚ ਦੇਰ ਰਾਤ, ਦੇਰ ਸ਼ਾਮ ਅੱਤਵਾਦੀਆਂ ਵੱਲੋਂ ਟਾਰਗੇਟ ਕਿਲਿੰਗ ਨੂੰ ਅੰਜਾਮ ਦਿੱਤਾ ਗਿਆ, ਜਿਸ ਦੌਰਾਨ ਖੱਬਾ ਕਦਲ ਇਲਾਕੇ ਵਿੱਚ ਦੋ ਲੋਕਾਂ ਨੂੰ ਸ਼ਰੇਆਮ ਗੋਲੀ ਮਾਰ ਦਿੱਤੀ ਗਈ, ਜਿਸ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੂਸਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਸ਼੍ਰੀਨਗਰ ਦੇ ਇੱਕ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਵੀ ਮੌਤ ਹੋ ਗਈ। ਆਓ ਕੀ ਕਹਿਣਾ ਹੈ ਉਸ ਦੇ ਪਰਿਵਾਰ ਦਾ, ਦਿਖਾਉਂਦੇ ਹਾਂ ਇਸ ਖਾਸ ਰਿਪੋਰਟ ਰਾਹੀਂ।
ਬੇਟੇ ਦਾ ਕੀ ਨਾਂ ਸੀ ਔਰ ਕੀ ਗੱਲਬਾਤ ਹੋਈ ਹੈ ਜੀ?
ਰੋਹਿਤ ਮਸੀਹ ਉਹਦਾ ਨਾਮ, ਮੇਰਾ ਨਾਮ ਪ੍ਰੇਮ ਸਿੰਘ ਜੀ।
ਹਾਂਜੀ, ਤੇ ਕੀ ਕੰਮ ਕਰਦਾ ਸੀ?
ਪਹਿਲਾਂ ਤਾਂ ਇੱਥੇ ਰੰਗ ਰੁੰਗ ਦਾ ਕੰਮ ਕੁਮ ਕਰਦਾ ਸੀ, ਐਤਕੀ ਪਹਿਲੀ ਵਾਰ ਗਿਆ ਸੀ ਵੈਸੇ ਤੇ ਲੱਕੜ ਲੁੱਕੜ ਦਾ ਕੰਮ ਕਦੇ ਕਰਦਾ ਨਹੀਂ ਸੀ ਉਹ। ਤੇ ਅਚਾਨਚੱਕ ਹੀ ਤਾਂ ਯਾਰ ਦੋਸਤਾਂ ਨਾਲ ਘੁੰਮਦਾ ਘੁੰਮ ਚੱਲ ਗਿਆ ਜੇ।
ਤੇ ਕੀ ਪਤਾ ਲੱਗਾ ਤੁਹਾਨੂੰ ਹੁਣ?
ਪਤਾ ਨਹੀਂ ਜੀ, ਹੁਣ ਤੇ ਆਹ ਪਤਾ ਲੱਗਾ ਵੀ ਆਹ ਹਾਲਾਤ ਹੋ ਗਏ ਹੈਗੇ। ਅਸੀਂ ਤੇ ਲੰਮੇ ਪਏ ਸੁੱਤੇ ਆ ਅਰਮਾਨ ਨਾਲ, ਸਾਨੂੰ ਤੇ ਮੁੜ ਕੇ ਬਾਅਦ 'ਚ ਖਪਦਾ ਪਤਾ ਲੱਗਾ।
ਪਰਿਵਾਰ ਤੇ ਕੀ ਹਾਲ ਮਾਤਾ ਦਾ ਇਸ ਵੇਲੇ?
ਐ ਵੇਲੇ ਤੇ ਵੇਖ ਲਓ, ਪੂਰਾ ਆਪਣਾ ਬੇੜਾ ਗਰਕ ਹੋਇਆ ਹਿਸਾਬ ਨਾਲ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤੇ ਕੁਛ ਨਹੀਂ ਮੰਗ ਕਰਦੇ, ਸਾਡਾ ਤੇ ਜਿਹੜਾ ਚਲ ਗਿਆ, ਕਿਸੇ ਗਵਾਚ ਗਿਆ ਤੇ ਅਸੀਂ ਹੁਣ ਕੀ ਲੱਭ ਸਕਦੇ ਹਾਂ ਜੀ? ਕੱਲਾ ਕੱਲਾ ਹੈਗਾ ਵੀ ਉਹ ਵੀ ਚਲਾ ਗਿਆ, ਸਾਰਾ ਕੁਝ ਉਹਦੇ ਲਈ ਬਣਾ ਕੇ ਰੱਖਿਆ ਸੀ ਆਪਾਂ।
ਕਿੰਨੇ ਭੈਣ ਭਰਾ ਸੀ?
ਕੁੜੀ ਮੁੰਡਾ ਹੀ, ਇਹਦੇ ਛੋਟੀ ਕੁੜੀ ਹੈ ਤੇ ਵੱਡਾ ਮੁੰਡਾ ਸੀ ਇਕੱਲਾ ਹੀ।
ਕੀ ਬੇਟੇ ਦਾ ਨਾਂ ਹੈ, ਕੀ ਗੱਲਬਾਤ ਹੋਈ?
ਮੇਰਾ ਨਾਂ ਸਰਮਕ ਸਿੰਘ ਹੈ ਜੀ।
ਜੀ।
ਉਹਦੇ ਨਾਂ ਅੰਮ੍ਰਿਤਪਾਲ ਹੈ।
ਜੀ।
ਉੱਥੇ ਲੱਕੜ ਦਾ ਕੰਮ ਕਰਨ ਵਾਸਤੇ ਜਾ ਰਿਹਾ।
ਪਹਿਲਾਂ ਵੀ ਕਦੀ ਗਿਆ ਜੀ?
ਅੱਗੇ ਗਿਆ ਸੀ ਦੋ ਵਾਰ।
ਕਿੱਦਣ ਗਿਆ ਸੀ?
ਕੱਲ੍ਹ ਗਿਆ ਸੀ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਉੱਥੇ ਤੇ ਤੁਹਾਡੇ ਨਾਲ ਕੀ ਗੱਲਬਾਤ ਹੋਈ ਕੋਈ ਨਹੀਂ?
ਨਹੀਂ, ਅਜੇ ਕੱਲ੍ਹ ਹੀ ਗਿਆ, ਗੱਲਬਾਤ ਇੱਥੋਂ ਸਾਡੇ ਕੋਲੋਂ ਗਿਆ, ਦੀਵਾਲੀ ਤੇ ਗਿਆ ਸੀ, ਆਇਆ ਉੱਧਰੋਂ। ਤੇ ਉਹ ਹੁਣ ਇੱਥੇ ਗਿਆ ਜੀ।
ਅੱਛਾ।
ਹਾਂਜੀ।
ਕੋਈ ਪਤਾ ਲੱਗਾ ਅੱਜ ਤੁਹਾਨੂੰ, ਕੀ ਗੱਲਬਾਤ ਹੋਈ, ਦੱਸਿਆ ਤੁਹਾਨੂੰ ਉਹਨਾਂ ਨੇ?
ਨਹੀਂ, ਇਹਨਾਂ ਹੁਣ ਹੀ ਆਣ ਕੇ ਇਹਨਾਂ ਦੱਸਿਆ ਜੋ ਕੁਛ।
ਬਹੁਤ ਮਾੜੀ ਘਟਨਾ ਵਾਪਰੀ, ਸਰਕਾਰ ਕੋਲੋਂ ਕੀ ਤੁਹਾਡੀ ਡਿਮਾਂਡ ਹੋਏਗੀ?
ਕੀ ਕਹਿ ਸਕਦੇ ਆ ਜੀ।
ਠੀਕ।